ਪਾਣੀ ਯਾਰ ਜਮਾ ਥੋੜਾ ਥੋੜਾ, ਰੋਜ਼ ਬੁੜਾ ਜਿਹਾ ਗੈਲ ਪੈ ਜੂ। ਝੋਨਾ ਰਮਾ ਦੇ, ਝੋਨੇ ਨੂੰ ਪਾਣੀ ਨਹੀਂ ਲਾਉਂਦਾ, ਗੋ ਵਿਚਾਰਿਆ ਗੋ ਵਿੱਚ। ਦੱਸ ਕੀ ਡੀਸੀ ਕੀ ਭਲਾ ਮੂਤ ਕੇ ਰਮਾ ਦੇ। ਨਾਲੇ ਵੀਹ ਵਾਰ ਕਹੇ ਵੀ ਚਾਚਾ ਮੱਸੀ ਮੋਟਰ ਪਾ ਦੇ, ਮੱਸੀ ਮੋਟਰ ਪਾ ਦੇ, ਵੱਡੀ ਪਾ ਦੇ, ਆ ਚੂਹੀ ਜਿੱਡੀ ਪਾ ਰੱਖੀ ਐ ਮੋਟਰ, ਇਹਦੇ ਨਾਲ ਤਾਂ ਕਿਤੇ ਹੋਰ ਨਾ ਡਾਹਰ ਰਮ ਜੇ। ਹੈ ਗੱਲਾਂ ਫਿਰ ਸਾਰੀਆਂ ਡੀਸੀ ਦੇ, ਡੀਸੀ ਕੰਮ ਨਹੀਂ ਕਰਦਾ, ਡੀਸੀ ਸੱਸ ਪਹਾੜੋਂ ਪੱਥਰ ਲਿਆਵੇ। ਯਾਰ ਕਮਾਲ ਹੋਈ ਪਈ ਐ। ਹੈ ਆਉਣ ਦੇ ਯਾਰ, ਇਕੜਾ ਟਿਕਣ ਦਿੰਦਾ ਬੁੜਾ ਜਿਹਾ, ਸਾਰਾ ਦਿਨ ਕੰਮ ਲਈ ਜਾਂਦਾ। ਦਸ ਮਿੰਟ ਬਹਿ ਜਾ ਡੀਸੀ। ਤਾਂ ਗੱਲ ਹੈ ਇੱਕ, ਗੱਲ ਹੈ ਇੱਕ ਵੀ ਇਹ ਇਹਦੇ ਨਾਲ ਤਾਂ ਕਿਤੇ ਹੋਰ ਨਾ ਡਾਰਾ ਰਮ ਜਾਣਾ। ਨਾਲੇ ਮੈਂ ਕਿਹਾ ਚਾਚਾ ਮੱਸੀ ਮੋਟਰ ਜੱਟ ਹੈ, ਉਹ ਜੱਟਾਂ ਦੇ ਖੇਤਾਂ 'ਚ ਐਡੀ ਦੀਆਂ ਤੀਹ ਤੀਹ ਪੈਂਤੀ ਪੈਂਤੀ ਪਾਵਰਾਂ ਦੀਆਂ ਮੋਟਰਾਂ ਚੱਲਦੀਆਂ ਨੇ, ਜੱਟ ਤਾਂ ਕਹਾਉਂਦਾ ਖੱਬੀ ਖਾਨ, ਮੋਟਰ ਚੁੱਲ ਚੁੱਲ ਕਰੀ ਜਾਂਦੀ ਹੈ ਪਾਣੀ ਦੀ। ਤੇ ਫਿਰ ਗਾਲਾਂ ਡੀਸੀ ਦੇ, ਡੀਸੀ ਤਾਂ ਝੋਨਾ ਨਹੀਂ ਰਮਾਇਆ, ਝੋਨਾ ਦੱਸ ਮੈਂ ਮੂਤ ਕੇ ਰਮਾਦਾ ਯਾਰ। ਲੈ ਹਾਂ ਚੱਲ ਦੇਖੀ ਜਾਊ, ਇਹ ਤਾਂ ਜਦੋਂ ਰਮਣਾ ਉਹਦੀ ਰਮੂੰਗਾ, ਮੈਂ ਕਿਹੜਾ ਹੁਣ ਦੱਸ ਕਿਵੇਂ ਰਮਾਦਾ। ਚੱਲ ਦਸ ਮਿੰਟ ਆਰਾਮ ਕਰ। ਆ
ਕੰਜਰਾ ਸੀਰੀ ਜੇ ਨੂੰ ਕਿਹਾ ਤੀ ਵੀ ਪਈਆਂ ਪੁਈਆਂ 'ਚ ਸਪਰੇਅ ਕਰਦੀ ਖੱਬਲ ਵਾਲੀ, ਵੀ ਚੋਦ ਨੇ ਮਾਰੀ ਨਹੀਂ ਹੈਗੀ, ਐਂ ਪਿਆ ਕੰਮ, ਨਾ ਝੋਨਾ ਰਮਾਉਂਦਾ ਚੱਜ ਸੂਰ ਨਾਲ। ਚੱਲ ਕੰਜਦੇ ਨੇ ਦੇਖਦਾ ਜਾ ਕੇ। ਉਹ ਪਿਆ ਕੰਜ ਦਾ ਮਹਾਰਾਜਾ ਪਟਿਆਲੇ ਵਾਂਗੂ, ਸੀਰੀਆਂ ਵਾਲੇ ਲੱਛਣ ਨੇ ਇਹਦੇ। ਆ ਪਿਆ ਮੌਜ ਨਾਲ। ਓ ਡੀਸੀ ਓਏ ਖੜਾ ਹੋ ਜਾ, ਕੰਮ ਦਾ ਡੱਕਾ ਵੀ ਤੋੜ ਦਿਆ ਕਰ ਕੋਈ।
ਆ ਗਿਆ ਰਾਵਣ ਸੁਪਨੇ ਚ ਮੇਰੇ, ਆ ਗਿਆ।
ਮੌਜ ਨਾਲ ਪਿਆ
ਓਏ ਜਿਉਣ ਵੀ ਦੇ ਦਿਆ ਕਰ ਚਾਚਾ ਤੂੰ ਮੈਨੂੰ।
ਜਾਉਣ ਤੇਰੇ ਗੋਲੀ ਮਾਰੀ ਐ।
ਓਏ ਗੋਲੀ ਤੋਂ ਘੱਟ ਐ। ਓਏ ਸੁਪਨੇ ਚ ਤਰ ਐਸ਼ਵਰੀਆ ਰਾਏ ਆ ਰਹੀ ਤੀ, ਐਸ਼ਵਰੀਆ ਰਾਏ।
ਐਸ਼ਵਰੀਆ ਨੂੰ ਭੈਣ ਖਾਨ ਖਾਨ।
ਓਏ ਸਲਮਾਨ ਖਾਨ ਮੇਰੀ ਕੀ ਰੀਸ ਕਰੂ, ਨਜ਼ਾਰੇ ਆ ਰਹੇ ਤੇ ਨਜ਼ਾਰੇ।
ਓਏ ਨਜ਼ਾਰੇ ਤਾਂ ਆ ਰਹੇ ਦੀ, ਉਹ ਭੈਣ ਚੋਦੀ ਖੱਬਲ ਵਾਲੀ ਸਪਰੇਅ ਕਰਨ ਵਾਲੀ ਪਈ ਆ, ਉਹ ਕੌਣ ਕਰੂ?
ਓਏ ਸਾਰਾ ਦਿਨ ਕੰਮ ਕੰਮੇ ਕਰੀ ਜਾਂਦਾ, ਬਹਿ ਵੀ ਜਾਇਆ ਕਰ ਦੋ ਮਿੰਟ।
ਓ ਯਾਰ ਕੰਮ ਤੂੰ ਕਹਾ ਨਾ, ਹੁਣ ਡੂਢ ਲੱਖ ਰੁਪਈਆ ਦਿੱਤਾ।
ਓਏ ਡੂਢ ਲੱਖ ਨੂੰ ਯਾਰ ਤੈਂ ਮੁੱਲ ਲੈ ਲਿਆ ਫਿਰ ਮੈਨੂੰ।
ਉਹ ਮੁੱਲ ਨਹੀਂ ਲਿਆ, ਹੁਣ ਡੂਢ ਲੱਖ ਰੁਪਈਆ ਦਾ ਕੰਮ ਤਾਂ ਕਰਨੀ ਪਊ।
ਓਏ ਤੂੰ ਆਪਦਾ ਹਿਸਾਬ ਕਰ ਓਏ ਮੇਰਾ, ਰੋਜ਼ ਆ ਕੇ ਡੂਢ ਲੱਖ ਡੂਢ ਲੱਖ ਮੈਂ ਤੈਨੂੰ ਹਿਸਾਬ ਕਰ ਦੇ।
ਓ ਯਾਰ ਸਾਹਿਬ, ਓਏ ਮੇਰੀ ਓਏ ਗੱਲ ਤਾਂ ਸੁਣਾ ਸ਼ੇਰ ਬੱਗਿਆ,
ਤਾਂ ਤੂੰ ਚਾਚਾ ਮੇਰਾ ਹਿਸਾਬ, ਤੂੰ ਮੇਰੀ ਗੱਲ ਸੁਣ, ਰੋਜ਼ ਡੂਢ ਡੂਢ ਲੱਖ ਕਹਿੰਦਾ, ਹਿਸਾਬ ਕਰ ਮੇਰਾ ਤਾਂ ਯਾਰ।
ਉਹ ਤੂੰ ਗੱਲ ਤਾਂ ਸੁਣ ਲੈ, ਪਿਆਰ ਨਾਲ ਗੱਲ ਸੁਣ ਤੂੰ ਗੱਲ ਤਾਂ ਸੁਣ ਲੈ ਹੁਣ।
ਪਰਾਂ ਨਿਮੇੜ ਤੇਰਾ ਡੂਢ ਲੱਖ ਲੈ ਲੈ ਜਿਹੜੇ ਲੈਣੇ ਨੇ।
ਚੱਲ ਮੈਂ ਇੱਥੋਂ ਗਲਤੀ ਹੋ ਗਈ, ਕੋਈ ਗੱਲ ਨਹੀਂ, ਤੂੰ ਮਾੜਾ ਜਿਹਾ ਪਿਆਰ ਨਾਲ ਗੱਲ ਸੁਣ।
ਹਾਂ ਗਲਤੀ ਹੋ ਗਈ।
ਤੂੰ ਐਂ ਦੱਸ ਪਹਿਲਾਂ ਮੈਨੂੰ, ਉਹ ਦਸ ਦਿਨ ਹੋ ਗਏ ਨਾਲੇ ਤਾਂ ਜੀਰੀ ਤੇ ਸਪਰੇਅ ਕਰਨ ਵਾਲਾ ਪਿਆ, ਨਾਲੇ ਖੱਬਲ ਵਾਲਾ ਕਰਨਾ ਪਿਆ,
ਹਾਂ, ਓਏ ਕਰ ਦਾਂਗੇ ਫਿਰ, ਭੱਜੇ ਜਾਂਦੇ ਯਾਰ ਕਿਤੇ।
ਕਦੋਂ ਕਰ ਦੇਂਗਾ?
ਉਹ ਜਦੋਂ ਟਾਈਮ ਲੱਗਿਆ ਕਰ ਦਾਂਗੇ। ਰੋਜ਼ ਤਾਂ ਕਹੇ ਨਾ ਝੋਨੇ ਨੂੰ ਪਾਣੀ ਲਾਉਣਾ, ਝੋਨੇ ਨੂੰ ਪਾਣੀ ਲਾਉਣਾ, ਹੁਣ ਪਾਣੀ ਲਾਵਾਂ ਕਿ ਸਪਰੇਅ ਕਰਾਂ ਯਾਰ ਮੈਂ?
ਉਹ ਯਾਰ ਪਾਣੀ ਕਿਹੜਾ ਦਾ ਲਾਤਾ, ਜੀਰੀ ਤਾਂ ਖਾਲੀ ਪਈ ਐ।
ਉਹ ਮੋਟਰ ਦਾ ਚੂਹੀ ਜਿੱਡੀ ਪਾ ਰੱਖੀ ਹੈ ਯਾਰ ਤੈਂ। ਤੈਨੂੰ ਕਿੰਨੀ ਗੱਲ ਕਿਹਾ ਚਾਚਾ ਮੱਸੀ ਮੋਟਰ ਪਾ ਦੇ, ਮੱਸੀ, ਉਹ ਵੱਡੀ ਪਾ ਦੇ। ਇਹਦੇ ਨਾਲ ਕੀ ਹੁੰਦਾ? ਇਹਦੇ ਨਾਲੋਂ ਜ਼ਿਆਦਾ ਤਾਂ ਤੇਰੇ ਡੱਡਾ ਮੂਤ ਦੇਣ ਤੇਰੀ ਮੋਟਰ ਨਾਲੋਂ ਤਾਂ।
ਓਏ ਵੱਡੀ ਵੀ ਪਾਵਾਂਗੇ, ਜੀਰੀ ਵੱਢ ਕੇ ਪਾਵਾਂਗੇ।
ਓਏ ਜੀਰੀ ਵੱਢ ਕੇ ਕਦੋਂ ਪਾਵਾ? ਜੀਰੀ ਕਾਹਦੇ ਨਾਲ ਪਕਾਵੇਂਗਾ?
ਜੀਰੀ ਵਾਸਤੇ ਹੈਗੀ ਤਾਂ ਹੈਗੀ ਆ ਹੁਣ।
ਓਏ ਇਹਦੇ ਨਾਲ ਤਾਂ ਕਿਤੇ ਹੋਰ ਨਾ ਡਾਹਰ ਰਮਜੇ ਤੇਰੀ ਯਾਰ, ਪੰਦਰਾਂ ਦਿਨ ਹੋ ਗਏ ਮੈਨੂੰ।
ਉਹ ਯਾਰ ਤੂੰ ਤਾਂ ਉਹੀ ਮਾਰੀ ਜਾਂਦਾ, ਉਹੀ ਮਾਰੀ ਜਾਂਦਾ ਪਕਾਈ ਗੱਲ। ਹੁਣ ਖਰਚਾ ਹੋਇਆ ਹੋਇਆ ਹੁਣ।
ਓਏ ਖਰਚੇ ਨੂੰ ਤੈਂ ਦੱਸ ਗਾਹਾਂ ਲੈਂਡ ਰੋਵਰ ਲੈਂਦੀ ਤੀ
ਉਹ ਰੈਂਡ ਰੋਵਰ ਲਿਆਂਦੀ ਭੈਣ ਚੋਦ ਦੀ, ਹੁਣ ਖਰਚਾ ਬਾਹਲਾ ਹੋ ਗਿਆ, ਹੁਣ ਮੋਟਰ ਗਾਹਾਂ ਨੂੰ ਪਾ ਦਾਂਗੇ।
ਕਾ ਤੇ ਹੋ ਗਿਆ ਚਾਚਾ ਯਾਰ ਖਰਚਾ ਕਿ ਤੂੰ ਛੱਡੀ, ਠੰਡਾ ਰਿਹਾ ਕਰ ਤੂੰ ਠੰਡਾ।
ਉਹ ਠੰਡਾ ਕਿੱਥੇ ਰਹਿਣ ਦਿੰਦਾ ਤੂੰ, ਕੰਮ ਤਾਂ ਦਾ ਡੱਕਾ ਨਹੀਂ ਤੋੜਦਾ।
ਓਏ ਕੰਮ ਦਾ ਡੱਕਾ ਕਿਉਂ ਨਹੀਂ ਤੋੜਦਾ? ਕੰਮ ਤੇਰੇ ਸਾਰੇ ਕਰੀ ਜਾਂਦਾ ਝੋਨੇ ਤੋਂ ਲੈ। ਇੱਕ ਤਾਂ ਚਾਚਾ ਫਿਰ ਉਦੋਂ ਦੁੱਖ ਲੱਗਦਾ ਜਦੋਂ ਤੂੰ ਕਹਿੰਦਾ ਕੰਮ ਨਹੀਂ ਕਰਦਾ। ਹੋਰ ਪਹਿਲਾਂ ਮੈਨੂੰ ਐਂ ਦੱਸ, ਕੰਮ ਤੇਰੀ ਜੀਤੋ ਕਰਕੇ ਜਾਂਦੀ ਐ?
ਉਹ ਜੀਤੋ ਕਿੱਥੇ ਕਹਿੰਦਾ ਮਹਾਰਾਜਾ ਪਟਿਆਲੇ ਵਾਂਗੂ ਤਾਂ ਉਰੇ ਪਿਆ ਤੀ।
ਓਏ ਹੋਰ ਯਾਰ ਫਿਰ ਹੁਣ ਪੈਣਾ ਵੀ ਨਹੀਂ ਦਸ ਮਿੰਟ ਬੰਦੇ ਨੇ, ਦੁਪਹਿਰੇ ਦਮ ਨਹੀਂ ਲੈਣਾ ਹੁੰਦਾ। ਚਾਹ ਲੈ ਕੇ ਆਇਆ ਤੂੰ ਮੇਰੀ, ਦੁੱਧ ਨਹੀਂ ਦਿੰਦਾ, ਬਾਦ ਨਹੀਂ ਦਿੰਦਾ, ਉਰੇ ਭੇਜ ਦਿੰਦਾਗਾ ਭੁੱਖਣ ਭਾਣੇ ਨੂੰ।
ਉਹ ਚਾਹ ਭੈਣ ਡੱਸ ਕੇ ਤਾਂ ਆਇਆ ਤੀ ਤੂੰ।
ਉਹ ਦੱਸ ਕੇ ਨੂੰ ਯਾਰ, ਉਹ ਤਾਂ ਦਸ ਵਜੇ ਵਾਲੀ ਪੀਤੀ ਤੀ ਮੈਂ ਯਾਰ ਚਾਚਾ।
ਭੈਣ ਚੋਦ ਤਾਂ ਬਾਰਾਂ ਵਜੇ ਦਾ ਖੇਤ ਆਇਆ ਤੂੰ, ਹੁਣ ਚਾਹ ਦੁਬਾਰੇ ਭਾਲਦਾ।
ਉਹ ਨਹੀਂ, ਤੂੰ ਮੇਰੀ ਗੱਲ ਸੁਣ, ਚਾਹ ਨਾਲ ਪਤਾ ਵੀ ਕੀ ਹੈ, ਚਾਹ ਨਾਲ ਬੰਦਾ ਕੰਡੇ ਤੇ ਹੋ ਜਾਂਦਾ
ਉਹ ਮੇਰੀ ਗੱਲ ਸੁਣ, ਗੱਲਾਂ ਦਾ ਭੰਡਾਰ ਨਾ ਬਣਾਇਆ ਕਰ, ਕੰਮ ਕਰ ਲਿਆ ਕਰ ਦੋ ਰੁਪਈਏ।
ਨਾ। ਦੁਪਹਿਰੇ ਤੂੰ ਚਾਹ ਨਹੀਂ ਪਿਆਉਂਦਾ, ਆਥਣੇ ਤੂੰ ਪੇਗ ਨਹੀਂ ਲਵਾਉਂਦਾ। ਤੈਨੂੰ ਕਿੰਨੀ ਗੱਲ ਕਿਹਾ ਮਰ ਲੈ, ਕੱਢ ਲੈ ਉਰੇ ਖੇਤ ਕੌਣ ਆਉਂਦਾ ਤੇਰੇ? ਬਣਾ ਲੈਨੇ ਤਾਈ ਚਾਚੇ ਓਏ, ਬਣਾਈਏ ਫਿਰ ਆਪਾਂ।
ਉਹ ਪੰਤ ਵੀ ਨਹੀਂ ਹੋਣੀ ਮੇਰੀ।
ਓਏ ਜ਼ਮਾਨਤ ਹੋ ਜੂ ਤੇਰੀ ਕਿਧਰੇ ਨਹੀਂ। ਓਏ ਮੇਰੀ ਬਥੇਰੇ ਥਾਣੇ ਦਰਬਾਰੇ ਚੱਲਦੀ ਹੈ ਯਾਰ, ਉਹੀ ਸਮਝਦਾ ਤੂੰ ਡੀਸੀ ਉਹੀ ਕਹਿੰਦੇ ਨੇ ਮੈਨੂੰ,
ਆਹੋ ਤੇਰੇ ਵਰਗੇ ਭੈਣ ਦੀ ਮਲੰਗ ਕਰ ਜਾਂਦੇ ਨੇ ਮੇਰੇ ਵਰਗੇ ਨੂੰ।
ਉਹ ਤੈਨੂੰ ਉਹੀ ਲੱਗਦਾ ਡੀਸੀ ਉਹੀ ਕਹਿੰਦੇ ਨੇ ਮੈਨੂੰ।
ਹਾਂ ਉਹ ਫਲਾਣੇ ਨਾਲ ਰਲਿਆ ਹੋਇਆ ਸੀ ਭੈਣ ਦੀ ਮਲੰਗ ਕਰਿਆ ਉਹਨੂੰ।
ਉਹ ਮਲੰਗ ਨਹੀਂ, ਮੇਰੇ ਨਾਂ ਦੀ ਕਦਰ ਹੀ ਨਹੀਂ ਤੈਨੂੰ ਯਾਰ, ਡੀਸੀ ਕਹਿੰਦੇ ਨੇ ਜੱਟ ਨੂੰ
ਉਹ ਯਾਰ ਡੂਢ ਲੱਖ ਰੁਪਇਆ ਦਿੱਤਾ, ਹੁਣ ਭੈਣ ਚੋਦ ਦਾ ਕੰਮ ਤਾਂ ਕਰਾਊ ਵੀ ਅਗਲਾ।
ਯਾਰ। ਫੇਰ ਡੂਢ ਲੱਖ ਕਹਿ ਦਿੰਦਾ ਤੂੰ ਓਏ, ਤੈਨੂੰ ਕਿੰਨੀ ਗੱਲ ਕਿਹਾ, ਹਿਸਾਬ ਕਰ ਲੈ ਫਿਰ।
ਉਹ ਯਾਰ ਹੁਣ ਮੇਰੀ ਮੇਰੀ ਗੱਲ ਸੁਣ ਸ਼ੇਰ ਬੱਗਿਆ, ਮੇਰੀ ਗੱਲ
ਡੂਢ ਦਾ ਡੂਢ ਲੱਖ ਮੁੱਲ ਲੈ ਰੱਖਿਆ ਤੈਂ, ਖਰੀਦਿਆ ਤਾਂ ਨਹੀਂ ਤੈਂ ਮੈਨੂੰ।
ਤੂੰ ਮੇਰੀ ਗੱਲ ਤਾਂ ਸੁਣ ਲੈ, ਮੇਰੀ ਗੱਲ ਸੁਣ ਸ਼ੇਰ ਬੱਗਿਆ, ਗੱਲ ਸੁਣ।
ਸੁਣ ਲੈ,
ਹੁਣ ਕੰਮ ਨੂੰ ਤਾਂ ਅਗਲਾ ਕਹੂ ਜਦੋਂ ਪੈਸੇ ਦਿੱਤੇ।
ਉਹ ਫਿਰ ਕੰਮ ਨੂੰ ਕਹੇਗਾ ਯਾਰ, ਫਿਰ ਐ ਕੋਈ ਹਿਸਾਬ ਕਿਤਾਬ ਹੁੰਦਾ ਕੰਮ ਨੂੰ ਕਹਿਣ ਦਾ?
ਉਹ ਫੇਰ ਗੱਲ ਸੁਣ, ਉਹ ਖੱਬ ਖੱਬਲ ਵਾਲੀ ਸਪਰੇਅ ਕਰਨ ਵਾਲੀ ਪਈ ਐ।
ਤੂੰ ਕੰਮ ਨੂੰ ਕਹਿ, ਡੂਢ ਲੱਖ ਕੀ ਕਹਿਣਾ? ਸੀਂਦ ਦਿੱਤਾ ਤੈਂ, ਸੀਰੀ ਰਲੇ ਤੇਰੇ ਤਾਂ ਦਿੱਤਾ ਡੂਢ ਲੱਖ।
ਓਏ ਫਿਰ ਮੈਂ ਵੀ ਐਂ ਕਹਿਣਾ ਵੀ ਉਹ ਕੰਮ ਤਾਂ ਕਰ ਲਿਆ ਕਰ।
ਕੰਮ ਹੋਰ ਕਰੀ ਤਾਂ ਜਾਂਦਾ ਯਾਰ, ਹੋਰ ਮੈਂ ਕੀ ਕਰਾਂ? ਬਾਂਸ ਕੱਢ ਦੇ ਤਾਂ ਚੜ ਜਾ ਕਰੂ, ਉਤਰ ਜਾ ਕਰੂ, ਹੋਰ ਕੀ ਕੰਮ ਕਰਾਂ?
ਉਹ ਯਾਰ ਗੱਲ ਮੇਰੀ ਗੱਲ ਤਾਂ ਸੁਣਦਾ ਨਹੀਂ ਵੀ ਉਹ ਬੱਟਾਂ ਤੇ ਸਪਰੇਅ ਕਰਨ ਵਾਲੀ ਵੀ ਉਹ ਪਹੀ ਤੇ ਖੱਬਲ ਖੜਿਆ ਮਣ ਮਣ।
ਓਏ ਮਾਰ ਦਾਂਗੇ ਫਿਰ, ਮਾਰ ਦਾਂਗੇ।
ਕਦੋਂ ਮਾਰੇਗਾ?
ਠੰਡ ਠੰਡ ਰੱਖ, ਠੰਡ।
ਠੰਡ ਹੀ ਨਹੀਂ ਤੇਰੀ ਤਾਂ ਲੋਟ ਆਉਂਦੀ।
ਚਾਚਾ ਇੱਕ ਤਾਂ ਤੂੰ ਮੇਰੀ ਗੱਲ ਸੁਣ ਲੈ, ਬੰਦਾ ਤਾਂ ਕਹਾਉਣਾ ਤੂੰ ਖੱਬੀ ਖਾਣਾ, ਤੇਰੇ ਖੇਤ 'ਚ ਕੋਈ ਚੀਜ਼ ਹੈ ਨਹੀਂਗੀ, ਮੋਟਰ ਤੇਰੀ ਉਹ ਚੁੱਲ ਚੁੱਲ ਮੂਤਦੀ ਐ, ਤੁਰ ਕੇ ਮੈਂ ਖੇਤ ਆਉਣਾ, ਲੋਕਾਂ ਦੇ ਸੀਰੀ ਨੇ ਗੱਡੀਆਂ 'ਚ ਜਾਂਦੇ ਨੇ। ਉਹ ਤੂੰ ਮੈਨੂੰ ਸਾਈਕਲ ਨਹੀਂ ਦਿੱਤਾ, ਮੋਟਰਸਾਈਕਲ ਤਾਂ ਦੇਣੀ ਕੀਤੀ।
ਉਹ ਯਾਰ ਮੇਰੀ ਗੱਲ ਸੁਣ, ਕਿਸੇ ਦੀ ਰੀਸ ਹੈ
ਮੁੱਛਾਂ ਤਾਂ ਐ ਚੜਾਉਣ ਲੱਗ ਰਹੇ ਐ ਜਿਵੇਂ ਕੋਈ ਭੈਣ ਦੀ ਜੱਦੀ ਸਰਦਾਰ ਹੁੰਦੇ ਤੂੰ।
ਨਾ, ਕਿਸੇ ਦੀ ਰੀਸ ਹੈ।
ਓਏ ਰੀਸ ਤਾਂ ਕਰਦੇ ਤੂੰ, ਹੁੰਦੀ ਨਹੀਂ ਤੇਥੋਂ।
ਮੈਂ ਕਾਹਨੂੰ ਕਰਦਾ ਕਿਸੇ ਦੀ ਰੀਸ, ਤੂੰ ਕਰਾਉਣਾ।
ਹਾਂ, ਚਾਦਰਾ ਤਾਂ ਐ ਪਾ ਰੱਖਿਆ ਜਿਵੇਂ ਸੁੱਚਾ ਸੂਰਮਾ ਹੁੰਦਾ।
ਸੱਚੇ ਸੂਰਮੇ ਨੂੰ ਘੱਟਾ ਮੈਂ।
ਹੋਰ ਘੱਟ ਐ ਯਾਰ, ਚਾਚੀ ਤਾਂ ਮੇਰੀ ਬੋਲਣ ਨਹੀਂ ਦਿੰਦੀ ਤੈਨੂੰ।
ਚਾਚੀ ਬੈਠ ਜਾ, ਟਾਕੂਆ ਰੱਖਣਾ ਲਵੇ, ਚਾਚੀ ਬੋਲ ਜੂ।
ਇੱਕ ਮੈਨੂੰ ਐਂ ਦੱਸ, ਇੱਕ ਗੱਲ ਸਹੀ ਦੱਸੀ ਅੱਜ, ਝੂਠ ਤਾਂ ਨਹੀਂ ਮਾਰਦਾ?
ਹਾਂ
ਅੱਜ ਤਾਂ ਪਿਆ ਜਾ ਫਿਰਦਾ ਕਿਤੇ ਚਾਚੀ ਨੇ ਤੱਤਾ ਖੱਟ ਕੱਢ ਨਹੀਂ ਲੈਤਾ।
ਉਹ ਤੂੰ ਬਹਿ ਜਾ, ਉਹ ਬਹਿ ਜਾ, ਕੰਮ ਕਰ ਲੈ।
ਓ ਯਾਰ ਤੇਰੀ ਸੂਈ ਕੰਮ ਤੇ ਕਿਉਂ ਅੜੀ ਹੁੰਦੀ ਆ? ਦੋ ਮਿੰਟ ਦਮ ਵੀ ਲੈ ਲਿਆ ਕਰ।
ਉਹ ਯਾਰ ਮੇਰੀ ਗੱਲ, ਡੂਢ ਲੱਖ ਰੁਪਇਆ ਦਿੱਤਾ, ਕੰਮ ਤਾਂ ਕਰਾਉਂਗੀ।
ਉਹ ਕੰਮ ਕਰ ਲਾਂਗੇ ਯਾਰ। ਓਏ ਕੰਮ ਨੂੰ ਮੇਰੀ ਗੱਲ ਸੁਣ, ਡੂਢ ਲੱਖ ਫੇਰ ਕਹਿ ਦਿੰਦਾ ਤੂੰ, ਗੱਲਾਂ ਦਾ ਪਹਾੜ ਨਹੀਂ।
ਗੱਲਾਂ ਦਾ ਪਹਾੜ ਬਣਾਈ ਜਾਂਦਾ ਬੈਠਿਆ ਉਰੇ।
ਇਹ ਚਾਰ ਕੀ ਲੜੇ ਨੇ ਤੇਰੇ ਮੇਰੇ ਨਾਂ ਲਵਾ। ਓਏ ਦੇਖੀ ਤੂੰ ਇੱਥੇ ਵੱਡੀ ਮੱਸੀ ਮੋਟਰ ਚੱਲਦੀ ਜੱਟ ਦੀ, ਫਿਰ ਆ ਚਵਾਰਾ ਪਾ ਦੂੰ ਚਵਾਰਾ, ਤੈਥੋਂ ਕੱਖ ਨਹੀਂ ਉੜਦਾ ਉਰੇ।
ਆਹੋ ਚਾਰ ਕਿਲੇ ਤੇਰੇ ਨਾਲ ਲਵਾ, ਵੱਡੇ ਨਾ ਉੜਦੇ। ਮੇਰੇ ਜਵਾਕਾਂ ਨੂੰ ਮੈਂ ਗੁਰਦੁਆਰੇ ਤੋਰਦਾ।
ਓਏ ਗੁਰਦੁਆਰੇ ਤੋਰਨ ਵਾਲੀ ਕੰਮ ਐ, ਹੋਰ ਉਹਨਾਂ ਨੂੰ ਕੀ ਦੇਵੇਂਗਾ ਤੂੰ? ਆ ਚਾਰ ਕਿੱਲੇ ਨਾਲ ਕਿੱਥੇ ਗੁਜ਼ਾਰੇ ਹੁੰਦੇ ਨੇ? ਕੁਛ ਨਹੀਂ ਬਚਦਾ ਚਾਚਾ ਸਿਆਂ। ਤੂੰ ਮੇਰੀ ਗੱਲ ਮੰਨੇ ਓਏ, ਜੇ ਕਰਾ ਕੇ ਚਾਰ ਕਿੱਲਿਆਂ ਤੇ ਲੋਨ ਕਪੈਣ ਚੱਕ ਦੇ ਓਏ। ਓਏ ਡੀਸੀ ਨੂੰ ਹੀ ਨਹੀਂ ਕਹਿੰਦੇ, ਫੋਰਮੈਨੀ ਕੀਤੀ ਆ ਪੂਰੀ, ਪੂਨੇ ਡਰਾਈਵਰੀ ਸਿੱਖ ਕੇ ਆਇਆ ਤੀ ਮੈਂ।
ਕਿਆ ਹੋਊਗਾ ਜਿਹੜੀ ਹੈਗੀ।
ਓਏ ਬਕਿਆਉਂਦਾ ਨਹੀਂ ਤੇਰੀ ਮੈਂ ਤੈਨੂੰ।
ਓਏ ਹੋਰ ਕਸਰ ਕੀ ਐ?
ਤੂੰ ਮੇਰੀ ਓਏ ਗੱਲ ਤਾਂ ਸੁਣ, ਮੇਰੀ ਗੱਲ ਸੁਣ। ਓਏ ਆ ਕਪੈਨਾਂ ਜੀਆਂ ਵਾਲੇ ਦੇਖ ਲੈ ਸਾਰੇ ਬਣੇ ਬੈਠੇ ਨੇ। ਓਏ ਮੈਂ ਰੋਡੂ ਕਮੋ ਨਾਲ ਲਾਏ ਨੇ ਤਿੰਨ ਸਾਲ, ਡਰਾਈਵਰੀ ਪੂਰੀ ਚੋਟੀ ਦੀ ਆ, ਹਲਾਈ ਨਹੀਂ ਵੱਧ ਗੇੜਾ ਆਉਣ ਦਿੰਦਾ ਕਪੈਣ ਦਾ, ਡੀਜ਼ਲ ਦੀ ਪੂਰੀ ਬਚਤ।
ਹੂੰ
ਜੇ ਇਧਰੋਂ ਬਾੜੀ ਐ ਤਾਂ ਪਰਲੇ ਸਿਰਿਓਂ ਵੱਢ ਕੇ ਨਿਕਲੂ, ਖਾਲੀ ਨਹੀਂ ਗੇੜਾ ਲਾਉਣ ਜਾਂਦੀ ਕਪੈਣ।
ਓਏ ਜੀ ਦੀਆਂ ਗੱਲਾਂ ਕਰੀ ਜਾਂਦਾ, ਤੇਰੇ ਬਾਪ ਨੇ ਪਰਸੋਂ ਵੇਚਤੀ।
ਓਏ ਕਾਹਨੂੰ ਵੇਚਤੀ? ਓਏ ਉਹ ਤਾਂ ਓਏ ਪੁਰਾਣੀ ਵੇਚੀ ਆ, ਨਵੀਂ ਲਿਆਊ ਵਿਸਾਲ ਕਢਾ ਕੇ।
ਉਹ ਤੇਰੇ ਵਰਗੇ ਨੇ ਬੇੜਾ ਬਿਠਾਤਾ, ਉਹ ਤੇਰੇ ਵਰਗੇ ਨੇ ਬੇੜਾ ਬਿਠਾਤਾ ਤਾਂ ਵੇਚਣੀ ਪੈਗੀ।
ਓਏ ਉਹ ਤਾਂ ਖਰਾਬ ਹੋ ਰਹੀ ਤੀ ਤਾਂ ਵੇਚਤੀ ਉਹਨੇ।
ਆ ਹੁਣ ਤਾਂ ਖਰਾਬ ਏ ਕਹੋਗੇ ਜਦੋਂ ਭੈਣ ਚੋਦ ਦੇ ਪੈਸੇ ਚੜ ਗਏ।
ਹਾਂ ਓਏ ਤੂੰ ਮੇਰੀ ਗੱਲ ਤਾਂ ਸੁਣ, ਸੀਜ਼ਨ ਦੇ ਅੱਠ ਨੌ ਸੌ ਕਿੱਲੇ ਛੱਡਦੇ ਨਹੀਂ, ਪਹਿਲਾਂ ਹਰਿਆਣੇ ਵੱਢ ਆਵਾਂਗੇ, ਫੇਰ ਆ ਕੇ ਉਰੇ ਚੱਕ ਦਾਂਗੇ। ਮੇਰੀ ਬਹੁਤ ਪਹੁੰਚ ਐ, ਇੰਨੇ ਜਣਿਆਂ ਨਾਲ ਤਾਂ ਯਾਰ ਮੈਂ ਸੀਰ ਆਇਆ, ਸਾਰੇ ਮੈਥੋਂ ਵਢਾਉਣਗੇ।
ਓ ਬਾਬਾ ਗੁਰੂ ਆ ਬੰਨੇ ਤੇਰੇ ਮੂਹਰੇ ਹੱਥ, ਮੈਂ ਤੇਰੇ ਪੰਪਾਂ ਜਾ ਕੇ ਆਪਣੀ ਜ਼ਮੀਨ ਨਹੀਂ ਵੇਚਣੀ।
ਓਏ ਓਏ ਦਸ ਦਸ ਕਿੱਲੇ ਤਾਂ ਬੇਅੰਤ ਦੇ ਹੈਗੇ ਨੇ।
ਓਏ ਹੈਗੇ ਤਾਂ ਦੁਨੀਆ ਦੇ ਨੇ।
ਓਏ ਫਿਰ ਵੀਹ ਆਉਂਦੇ ਖਾਪਣੇ ਵਾਲੇ ਪ੍ਰਗਟ ਸਰਦਾਰ ਦੇ।
ਓ ਯਾਰ ਮੇਰੀ ਗੱਲ ਸੁਣ ਲੈ, ਮੈਨੂੰ ਨਹੀਂ ਲੋੜ ਕਿਸੇ ਮਸ਼ੀਨ ਮਸ਼ੂਨ ਦੀ।
ਓਏ ਮੈਂ ਕਹਣਾ ਚਾਰ ਸੌ ਕਿੱਲਾ ਉਰੇ ਨਹੀਂ ਛੱਡਦੇ।
ਤੂੰ ਮੇਰੀ ਗੱਲ ਸੁਣ ਯਾਰ, ਮੇਰੀ ਗੱਲ ਸੁਣ।
ਓਏ ਰੁਪਈਏ ਰੁਪਈਏ ਅਠਾਰਾਂ ਲੱਖ ਕਮਾਵੇਂਗਾ ਸਾਲ 'ਚ।
ਓਏ ਬਾਬਾ ਗੁਰੂ ਮੇਰੀ ਗੱਲ ਸੁਣ ਲੈ, ਭੈਣ ਕਢਾਵੇ ਮਸ਼ੀਨ, ਆਪਾਂ ਨੇ ਕੀ ਲੈਣਾ ਕਿਸੇ ਤੋਂ।
ਹਾਂ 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 ਅੱਛਾ,
ਤੂੰ ਉਹ ਅੰਦਰ ਦਵਾਈ ਰੱਖੀ ਪਈ ਐ, ਸਪਰੇਅ ਕਰ ਦੇ।
ਸਪਰੇਅ ਕਾਦੀ ਕਰਾਂ?
ਅੰਦਰ ਦਵਾਈ ਦਾ ਰੱਖੀ ਪਈ ਐ, ਹੁਣ ਸੁੰਡੀ ਵਾਲੀ ਕਰ ਦੇ।
ਓਏ ਯਾਰ ਚਾਚਾ ਮੇਰੀ ਗੱਲ ਸੁਣ, ਕਿਉਂ ਪਾਪਾਂ ਦਾ ਭਾਗੀ ਬਣਿਆ ਓਏ, ਕਿਉਂ ਜੀਵ ਹੱਤਿਆ ਤੇ ਤੁਲਿਆ?
ਉਹ ਰੱਬ ਦਾ ਜੀਵ ਹੈ ਸੁੰਡੀ। ਮੇਰਾ ਤਾਂ ਕੀ ਚੱਲ ਜ਼ੋਰ ਲੱਗਦਾ, ਮੈਂ ਤਾਂ ਚਾਰ ਢੋਲੀਆਂ ਨੇ ਕਰ ਦੂੰਗਾ। ਓਏ ਪਰ ਜਿਹੜਾ ਕਹਣਾ ਉਹ ਹੱਤਿਆ ਹੋਊਗੀ, ਉਹਦਾ ਪਾਪੀ ਤਾਂ ਤੂੰ ਬਣੇਗਾ। ਮੈਥੋਂ ਕੰਮ ਤਾਂ ਮਰਵਾਵੇਂਗਾ ਤਾਂ ਤੂੰ ਸੁੰਡੀ। ਆਰਗੈਨਿਕ ਖੇਤੀ ਕਰ ਤੂੰ, ਆਰਗੈਨਿਕ ਆ।
ਉਹ ਲੋਕ ਲੋਕ ਬੌਲੇ ਨੇ।
ਓਏ ਲੋਕ ਤਾਂ ਯਾਰ ਆਪ ਪਾਪੀ, ਉੱਪਰ ਪਾਪ ਤਾਂ ਕਲਯੁਗ ਹੈ, ਕਲਯੁਗੀ ਜ਼ਮਾਨਾ ਵਾ ਚਾਚਾ।
ਉਹ ਕਾਨੂੰਨ ਆ ਕਲ ਜੋਗਾ। ਤੂੰ ਗੱਲ ਸੁਣ ਮੇਰੀ, ਉਹ ਖੱਬਲ ਵਾਲੀ ਸਪਰੇਅ ਕਰ ਦੇ।
ਓਏ ਮੇਰੀ ਗੱਲ,
ਜੇ ਖੱਬਲ ਵਾਲੀ ਨਹੀਂ ਕਰਨੀ, ਉਹ ਸੁੰਡੀ ਵਾਲੀ ਕਰ ਦੇ।
ਇੱਕ ਤਾਂ ਤੂੰ ਫਿਰ ਖੜੀ ਪਏ ਨਾ ਜਿਹੜੀ ਚੀਜ਼ ਤੇ ਪੈ ਜਾਂਦਾ, ਸੁੰਡੀ ਵਾਲੀ ਕਰਦੇ, ਖੱਬਲ ਵਾਲੀ ਕਰਦੇ। ਮੈਂ ਤੈਨੂੰ ਕਹੀ ਨਾ ਵੀ ਆਰਗੈਨਿਕ ਖੇਤੀ ਕਰ ਲੈ।
ਗੱਲ ਸੁਣ ਪਹਿਲਾਂ ਮੇਰੀ, ਤੂੰ ਗੱਲ ਸੁਣ ਪਹਿਲਾਂ ਮੇਰੀ। ਆ ਮੈਂ ਟਾਕੂ ਆ ਲਿਆਇਆ ਸੀ ਪਿੰਡੋਂ, ਆ ਡਾਣੀਆਂ ਜਾਂ ਵੱਢਣੀਆਂ ਨੇ, ਵੱਢਦੇ ਹੋਰ।
ਹਾਂ ਅੱਛਾ, ਡਾਣੀਆਂ।
ਹਾਂ,
ਓਏ ਸਰਕਾਰ ਕਹਿੰਦੀ ਆ ਇੱਕ ਮੋਟਰ ਤੇ ਪੰਜ ਦਰਖਤ ਚਾਹੀਦੇ ਨੇ, ਤੇਰੇ ਡੂਢ ਦਰਖਤ ਆ, ਉਸੇ ਨੂੰ ਤੂੰ ਵੱਢ ਦੇ। ਮੈਂ ਤੈਨੂੰ ਇੱਕ ਗੱਲ ਦੱਸਦੀ ਚਾਚਾ, ਜੇ ਟਾਲੀ ਤੈ ਵੱਡੀ ਐ, ਮੈਂ ਤਾਂ ਪੁਲਿਸ 'ਚ ਕੰਪਲੇਂਟ ਲਿਖਾਊਂ ਵੀ ਸਾਰੇ ਸਰਦਾਰ ਨੇ ਦਰਖਤ ਵੱਢ ਤੇ ਸਾਰੇ ਮੋਟਰ ਤੋਂ, ਕਨੈਕਸ਼ਨ ਵੀ ਕੱਟ ਦੂ।
ਉਹ ਯਾਰ ਮੇਰੀ ਗੱਲ ਸੁਣ, ਤੂੰ ਹੀ ਮਾਰੀ ਜਾਣਾ ਭਕਾਈ, ਦੁਨੀਆ ਨਹੀਂ ਵੱਢਦੀ।
ਓਏ ਤੇਰਾ ਕਨੈਕਸ਼ਨ ਕੱਟ ਦੂ ਸਰਕਾਰ ਭਗਵੰਤ ਮਾਨ ਦੀ ਐ।
ਓਏ ਕਨੈਕਸ਼ਨ ਮੇਰੇ ਬਾਬਾ ਗੁਰੂ, ਗੱਲ ਸੁਣ, ਦੁਨੀਆ ਨਹੀਂ ਵੱਢਦੀ।
ਇੱਕ ਤਾਂ ਊਂ ਮੂਤ ਦੀ ਐ, ਜੇ ਕਨੈਕਸ਼ਨ ਕੱਟਦਾ ਰੋਵੇਂਗਾ ਰੋਵੇਂਗਾ ਨਾ ਪਾ। ਓਏ ਇਹਦੀ ਛਾਵੇਂ ਤਾਂ ਮੈਂ ਬਹਿਣਾ ਤਾਂ ਇਹੀ ਵੱਟਦੀ, ਮੈਂ ਕਿੱਥੇ ਬੈਠੂ? ਆਪ ਤਾਂ ਤੂੰ ਏਸੀ ਛੱਡ ਕੇ ਪੈ ਜਾਂਦਾ ਯਾਰ ਘਰੇ।
ਭੈਣ ਦਾ ਖਸਮ ਰਵਾਊ।
ਓਏ ਆਪ ਤਾਂ ਤੂੰ ਏਸੀ ਛੱਡ ਕੇ ਪੈ ਜਾਂਦਾ।
ਓਏ ਏਸੀ ਛੱਡ ਕੇ ਭਾਵਾਂ ਨਾ, ਪੈਸੇ ਲਾਏ ਨੇ।
ਉਹ ਪੈਸੇ ਲਾਏ ਨੇ ਮੋਟਰ ਤੇ ਲਾ ਲੈ
ਮੋਟਰ ਤੇ ਵੀ ਤੈਨੂੰ ਕਹੀ ਤਾਂ ਜਾਨਾ ਵੀ ਹੱਥ ਟਾਇਟ ਐ ਕੀ ਗਾਹਾਂ ਨੂੰ ਜੀਰੀ ਵੱਢ ਕੇ ਪਾ।
ਨਾ। ਏਸੀ ਵਾਰੀ ਤੇਰੇ ਲਵੇ ਕਿਵੇਂ ਪੈਸੇ ਆ ਗਏ? ਮੈਨੂੰ ਤਾਂ ਕੋਠੇ 'ਚ ਤੂੰ ਇੱਕ ਪੱਖਾ ਨਹੀਂ ਲਾਉਂਦਾ, ਛੋਟੀ ਜਿਹੀ ਪੱਖੀਏ ਲਾ ਦੇ।
ਓਏ ਪੱਖੀ ਵੀ ਲਾ ਦਾਂਗੇ ਗਾਹਾਂ ਨੂੰ, ਗੱਲ ਸੁਣ ਲੈ, ਜੀਰੀ ਵੱਢ ਲਈਏ।
ਓਏ ਕਾਹਨੂੰ ਲਾ ਦੇਂਗਾ? ਡੀਸੀ ਤਾਂ ਗਰਮੀ 'ਚ ਮਰਨ ਨੂੰ ਰੱਖਿਆ ਤੈਂ।
ਓਏ ਆ ਐਤਕੀ ਮੈਂ ਸੁਣਿਆ ਕਹਿੰਦੇ ਇਹਦਾ ਰੇਟ ਆ ਰਿਹਾਗਾ ਆ ਬਨਸਪਤੀ ਦਾ,
ਓਏ ਕਿਹੜਾ ਰੇਟ ਆ ਰਿਹਾ? ਤੇਰੇ ਵਰਗੇ ਜੱਟ ਏਸੀ ਹਾਊਸ 'ਚ ਮਰ ਜਾਂਦੇ ਨੇ, ਇਹਦਾ ਕੇਰ ਘੱਟ ਹੁੰਦਾ ਮੇਰੇ ਮਾਸੜਾ।
ਉਹ ਲੱਖ ਲੱਖ ਦੀ ਲੱਕੜ ਦੀ ਆ ਭੈਣ ਦੀ।
ਓਏ ਕਾਹਨੂੰ, ਓਏ ਉਹ ਸਾਰੇ ਗੱਪ ਮਾਰਦੇ ਨੇ, ਪਰ ਉਹਨਾਂ ਨੇ ਲਾਈ ਤੀ, ਬੇਅੰਤ ਨੇ ਲਾਏ ਤੇ ਦੋ ਕਿੱਲੇ, ਪੂਰਾ ਪੈਂਹਠ ਹਜ਼ਾਰ ਦਾ ਕਿੱਲਾ ਉਤਰਿਆ ਤੇਰੀ ਪੰਦਰਾਂ ਸੌ ਦਾ ਆਉਂਦਾ, ਪੈਂਹਠ ਹਜ਼ਾਰ ਦਾ, ਨਾਲੇ ਝੋਟੇ ਦੇ ਸਿਰ ਵਾਂਗੂ ਐ ਖੜੀ ਦੀ ਅੜੀ ਜੀਰੀ।
ਹੂੰ। ਓਏ ਉਹ ਤਰਸੇਮ ਕਹਿੰਦਾ ਯਾਰ ਮੈਂ ਲਾਈ ਦੀ ਲੱਖ ਰੁਪਏ ਦੀ ਪੈ ਗਈ,
ਉਹ ਕਾਣੂ ਹੀ ਤਰਸੇਮ ਗੱਪ ਛੱਡੀ ਜਾਂਦਾ, ਤੂੰ ਸੁਣੀ ਜਾਂਦਾ ਯਾਰ ਚਾਚਾ।
ਲੱਖ ਰੁਪਏ ਦੀ ਕਿੱਲੇ ਚੋਂ ਪੈ ਗਈ ਕਹਿੰਦਾ।
ਉਹ ਯਾਰ ਤੈਨੂੰ ਡੀਸੀ ਦੀ ਜ਼ਬਾਨ ਤੇ ਭਰੋਸਾ ਨਹੀਂ ਹੈ
ਉਹ ਤੇਰੇ ਤੇ ਤਾਂ ਮੈਨੂੰ ਜਮੀ ਨਹੀਂ।
ਚਾਚਾ? ਆ ਤਾਂ ਤੈਂ ਹੱਦੇ ਕਰਤੀ ਜਮੀ
ਉਹ ਝੂਠ ਤਾਂ ਬੋਲੀ ਜਾਂਦਾ ਯਾਰ।
ਯਾਰ। ਤੇਰੇ ਲਵੇ ਕੀ ਝੂਠ ਮਾਰਤਾ? ਝੂਠ ਨੂੰ ਮੈਂ ਦੱਸ ਕੀ ਕਰਤਾ?
ਉਹਦਾ ਪੈਂਹਠ ਹਜ਼ਾਰ ਦੀ ਜੀਰੀ ਯਾਰ, ਅਗਲਾ ਬੌਲਾ
ਬੌਲੇ ਹੀ ਤੁਰੇ ਫਿਰਦੇ ਨੇ ਯਾਰ। ਹੁਣ ਤੂੰ ਮੇਰੀ ਗੱਲ,
ਉਹ ਝੂਠ ਹੈ ਇਹ। ਚੱਲ ਤੂੰ ਯਾਰ ਬਾਹਲੀਆਂ ਗੱਲਾਂ ਨਾ ਮਾਰ, ਐ ਕਰ, ਮੈਂ ਆ ਟਾਕੂ ਵਾਲੇ ਆ, ਚੱਲ ਡਾਣੀਆਂ ਮੈਂ ਵੱਢਿਆ ਹੋਣਾ, ਤੂੰ ਉਹ ਅੰਦਰ ਸਪਰੇਅ ਪਈ ਆ ਉਹ ਕਰ।
ਓਏ ਕਰ ਲਾਂਗੇ ਚਾਚਾ ਸਪਰੇ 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 ਲਾ ਰੱਖੀ ਆ ਯਾਰ, ਮਾੜਾ ਮੋਟਾ ਦਮ ਤਾਂ ਲੈ ਲੈਣ ਦੇ। ਪਹਿਲਾਂ ਤਾਂ ਤੈਂ ਆ ਕੇ ਮੇਰੇ ਸੁਪਨੇ ਚੂਰ ਕਰਤੇ, ਹੁਣ ਤੂੰ ਮੈਨੂੰ ਗੜੀ ਜਾਂਦਾ ਗੜੀ ਜਾਂਦਾ। ਦਸ ਮਿੰਟ ਬੰਦੇ ਨੂੰ ਦਮ ਲੈਣ ਦੇਂਦਾ ਹੁੰਦਾ। ਕੋਈ ਨਾ ਕਰ ਲਾਂਗੇ, ਕੰਮ ਕਰਨ ਤੀ ਐ।
ਉਹ ਕੰਮ ਤਾਂ ਕਰਨੀ ਪਊ ਫਿਰ ਯਾਰ, ਹੋਰ ਕੀ ਤੇਰਾ ਬਾਪ ਕਰੂਗਾ?
ਉਹ ਚਾਚਾ ਬਾਪ ਤੇ ਨਾ ਜਾਈ, ਫੇਰ ਕਹੇਗਾ ਮੇਰੀਆਂ ਜਾਬਾਂ ਕੁੱਟਦੀ ਐ। ਮੈਂ ਜਾਬੇ ਜਾਬ ਕੁੱਟੂ। ਹਾਂ ਡੀਸੀ ਕਹਿੰਦੇ ਨੇ ਮੈਨੂੰ।
ਉਹ ਮੈਂ ਤਾਂ ਸ਼ੇਰ ਬੱਗਿਆ ਆਇਆ ਕਹਿੰਦਾ ਜੀ, ਗੱਲ ਸੁਣ ਲੈ, ਜਦੋਂ ਡੂਢ ਲੱਖ ਰੁਪਈਆ ਦਿੱਤਾ ਹੈਗਾ, ਕੰਮ ਤਾਂ ਕਰਨੀ।
ਹਾਂ ਓ ਯਾਰ ਤੇਰਾ ਡੂਢ ਲੱਖ ਦੀ ਭੈਣ ਦੀ ਡੰਗ ਲਵੇ, ਉਹ ਤੇਰਾ ਡੂਢ ਲੱਖ ਹਿਸਾਬ ਕਰ ਤੂੰ ਯਾਰ। ਤੂੰ ਦੱਸ ਮੈਨੂੰ ਨਾ, ਤੂੰ ਦੱਸ ਤੇਰਾ ਹਿਸਾਬ ਕਿਤਾਬ ਕਰਕੇ ਕਿੰਨੇ ਪੈਸੇ ਰਹਿੰਦੇ ਨੇ, ਮੈਂ ਤਾਂ ਹੁਣ ਦੇ ਦੂੰਗਾ ਯਾਰ।
ਓਏ ਆਏ ਨਾ ਕਰ ਸ਼ੇਰ। ਓ ਓ ਤੂੰ ਸ਼ੇਰ ਬੱਗਿਆ, ਠੰਡਾ ਰਿਹਾ ਕਰ, ਠੰਡਾ ਠੰਡਾ ਰਿਹਾ ਕਰ ਮਾੜਾ ਜਿਹਾ, ਠੰਡਾ ਠੰਡਾ ਰਿਹਾ ਕਰ ਮਾੜਾ ਜਿਹਾ।
ਠੰਡਾ ਕੀ ਰਿਹਾ ਕਰ ਚਾਚਾ, ਉਹਦੀ ਡੂਢ ਲੱਖ ਡੂਢ ਲੱਖ
ਮਹਾ ਤੂੰ ਕੰਮ ਕਰਨਾ, ਬਹਿ ਜਾ ਬਹਿ ਜਾ ਆ ਜਾ, ਬਹਿ ਜਾ ਯਾਰ, ਆਏ ਕਿਉਂ ਕਰਦਾ ਯਾਰ?
ਬਹਿ ਜਾ ਯਾਰ, ਫੇਰ ਤੂੰ ਉਦੋਂ ਬਾਅਦ ਵਡਿਆਉਣ ਲੱਗ ਜਾਂਦਾ।
ਉਹ ਫਿਰ ਬਹਿ ਜਾ ਹੁਣ, ਬਹਿ ਜਾ ਯਾਰ ਹੁਣ, ਆਏ ਕਿ ਯਾਰ ਕੰਮ ਤਾਂ ਕਰਨਾ ਹੀ ਪਊ।
ਫਿਰ ਕਹਿਣੀ ਕਿਆ ਹੁੰਦਾ ਯਾਰ? ਹਾਂ, ਕੰਮ ਕਰਨੀ ਪਊ, ਕੰਮ ਕਰੀ ਜਾਂਦੇ ਫੇਰ ਟੋਕੀ ਜਾਂਦਾ ਕੰਮ ਕੰਮ।
ਉਹ ਮੈਂ ਤਾਂ ਐਂ ਕਹਿੰਦਾ ਸੀ ਸ਼ੇਰ ਬੱਗਿਆ, ਮੈਂ ਉਹ ਡਾਣੀਆਂ ਜਾਂ ਵੱਢਿਆ ਹੋਣਾ, ਤੂੰ ਉਹ ਅੰਦਰੋਂ ਚੱਕ ਕੇ ਸੁੰਡੀ ਵਾਲੀ ਸਪਰੇਅ ਕਰ ਦੇ।
ਹਾਂ ਹਾਂ, ਨਾਲੇ ਕਹਿੰਦਾ ਯਾਰ ਖੱਬਲ ਵਾਲੀ ਕਰਦੇ,
ਓਏ ਕੋਈ ਤਾਂ ਕਰਦੇ ਦੋਹਾਂ ਚੋਂ।
ਅੜਦਾ ਨਹੀਂ ਕਰਾਏ ਬਿਨਾ।
ਉਹ ਮੈਂ ਤੈਨੂੰ ਦੱਸਾਂ, ਚਾਹੇ ਖੱਬਲ ਵਾਲੀ ਕਰਦੇ ਚਾਹੇ ਸੁੰਡੀ ਵਾਲੀ ਕਰਦੇ, ਮੈਂ ਡਾਣੀਆਂ ਜਾਂ ਵੱਢਿਆ ਮਾਂ, ਫਿਰ ਤੂੰ ਸਪਰੇਅ ਕਰ ਦੇ।
ਓਏ ਤੂੰ ਨਹੀਂ ਲੈਣ ਦਿੰਦਾ ਚਾਚਾ ਮੈਨੂੰ ਨਜ਼ਾਰੇ, ਤੇਰਾ ਤਾਂ ਸਿਆਪਾ ਫੂਕਣਾ ਪਊ। ਕਰਦਾ
ਚੱਲ ਕੋਈ ਨਾ, ਮੈਂ ਡਾਣੀਆਂ ਵੱਢਿਆ ਮਾਂ, ਸ਼ੇਰ ਬੱਗਿਆ ਕਰਦੇ ਕਰਦੇ ਕਰਦੇ, ਕੋਈ ਨਾ ਹੈਗਾ।
ਵੱਡਿਆ ਵੱਡਿਆ। ਹਾਂ, ਮੈਂ ਸੋਚਿਆ ਸੀ ਡੀਸੀ ਸਿਆ ਨਜ਼ਾਰੇ ਲੈਨੇ ਆ ਦੋ ਮਿੰਟ, ਚੰਗੀ ਭਲੀ ਐਸ਼ਵਰੀਆ ਰਾਏ ਸੁਪਨਿਆ ਚਾਰੀ ਸੀ, ਸਾਰੀ ਸਵਾਦ ਗਾਲ ਕੇ ਰੱਖਤਾ ਇਹ ਬੁੜੇ ਜਿਹੇ ਨੇ। ਨਾ ਤਾਂ ਆਪ ਟਿਕਦਾ, ਤਲ ਮੱਛੀ ਤਲ ਮੱਛੀ ਕਰਦਾ ਫਿਰਦਾ। ਘਰੇ ਚਾਚੀ ਨੀ ਇਹਨੂੰ ਟਿਕਣ ਦਿੰਦੀ, ਖੇਤ ਇਹ ਨਹੀਂ ਟਿਕਣ ਦਿੰਦਾ ਮੈਨੂੰ। ਇਹ ਵੀ ਉਹਦੇ ਵਾਲਾ ਸਾਲਾ ਗੁੱਸਾ ਮੇਰੇ 'ਚ ਹੀ ਕੱਢਦਾ, ਉਹਦੇ ਮੂਹਰੇ ਤਾਂ ਬੋਲ ਨਹੀਂ ਸਕਦਾ। ਮੈਂ ਬਿੰਦ ਕੇ ਵਿੱਚੋਂ ਕਹਿ ਦੂ ਡੂਢ ਲੱਖ ਡੂਢ ਲੱਖ। ਆ ਸੀਂਦ ਕਰਦੇ ਆ ਕੰਮ ਕੰਮ ਕਰਦੇ ਆ ਤਾਂ ਦਿੱਤਾ ਡੂਢ ਲੱਖ। ਕਹੀਤਾ ਸੀ ਮੈਂ ਤਾਂ ਡੀਸੀ ਦੇ ਵੀ ਕਰਦੇ ਹਿਸਾਬ ਜਾ ਫਿਰ ਫਿਰ ਨਾਲੇ ਹਾੜੇ ਕੱਢਦਾ। ਐਂ ਤਾਂ ਬੁੜਾ ਲੱਤ ਥੱਲੇ ਐ, ਐਂ ਤਾਂ ਚੜਾਈ ਐ ਡੀਸੀ ਤੇ ਤੇਰੀ। ਚੱਲ ਕਰ ਦਿੰਦੇ ਆ ਸਪਰੇ, ਫੂਕਣੀਏ ਪਊ ਇਹ ਤਾਂ, ਇਹਦੇ ਬਿਨਾ ਨਹੀਂ ਸਰਦਾ ਕਰੇ ਬਿਨਾ। ਮੈਨੂੰ ਤਾਂ ਐਂ ਤੀ ਮਾਂ ਚੱਲ ਮਾਰਤੇ ਦੋ ਚਾਰ ਪੰਪ, ਕਾਹਨੂੰ ਜੀ ਬਾਤਾ ਕਰਦਾ, ਬਥੇਰੇ ਪੰਪ ਮਾਰੇ, ਟਲਿਆ ਨਹੀਂ ਸਾਦਾ ਪਰ। ਚੱਲ ਕੋਈ ਗੱਲ ਨਹੀਂ, ਕਰਦੇ ਆ। ਇਹ ਕਿਹੜਾ ਕਦੇ ਚਾਰਜ ਕਰੀ ਹੋਣੀ ਮੈਨੂੰ ਲੱਗਦਾ। ਚੱਲ ਦੇਖ ਲੈਨੇ ਆ, ਦੋ ਚਾਰ ਢੋਲੀਆਂ ਤਾਂ ਕਰਾਊਗੀ ਏ, ਕਰ ਦਿੰਨੇ ਆ ਚਾਰ ਢੋਲੀਆਂ, ਫੇਰ ਟੱਪੂ ਨਹੀਂ ਬੁੜਾ ਜਾ, ਟਿਕਣ ਨਹੀਂ ਦਿੰਦਾ। ਪੰਪ ਤਾਂ ਊਂ ਡੀਸੀ ਤੇ ਦਿੱਤੇ ਤੇ ਤੇ ਵੀ ਕਾਹਨੂੰ ਜੀਵ ਹੱਤਿਆ ਕਰਦਾ, ਪਰ ਮੰਨਿਆ ਨਹੀਂ, ਟਲਦਾ ਕਿੱਥੇ ਐ। ਚੱਲ ਖਹਿੜਾ ਤਾਂ ਡੀਸੀ ਤੇ ਚਾਰ ਢੋਲੀਆਂ ਕਰਕੇ ਹੀ ਛੁੱਟੂ। ਚੱਲ ਖੱਬਲ ਵਾਲੀ ਹੀ ਮਾਰਦੇ ਆ, ਰਾਉਂਡ ਅਪ ਨੂੰ ਹੀ ਦਿੰਦੇ ਆ ਤੇਲ।
ਲੱਗਦਾ ਕਹਿੰਦਾ ਮੰਨ ਗਿਆ। ਬੰਦਾ ਤਾਂ ਕੰਮ ਵਾਲਾ ਪਰ ਗੁੱਸਾ ਵਾਲਾ ਕੰਜ ਦੇ ਚ। ਚਲੋ ਬੜਿਆ ਬੜੂ ਕੇ ਕੰਮ ਲੈ ਲੈਂਦੇ ਆ, ਜੇ ਕੰਜ ਦਾ ਭੱਜ ਗਿਆ ਮੌਕੇ ਤੇ ਬੰਦਾ ਵੀ ਨਹੀਂ ਮਿਲਣਾ। ਸਾਲ ਲਵਾ ਲੈ ਮੌਕੇ ਤੇ ਸਾਦਾ ਰਾਮਾ ਕੋਚ ਬਚਾ ਕੇ। ਜੇ ਕੰਜ ਦਾ ਭੱਜ ਗਿਆ ਬੰਦਾ ਵੀ ਨਹੀਂ ਮਿਲਣਾ ਮੌਕੇ ਤੇ। ਚੱਲ ਦੇਖਦੇ ਆ ਕਿਹੜੀ ਕਰਤੀ ਜਾ ਕੇ। ਚੱਲ
ਲੈ ਬਈ ਡੀਸੀ ਸਿਆ, ਸਪਰੇਅ ਜੀ ਵਾਲਾ ਤਾਂ ਮੁੱਕ ਗਿਆ ਜੱਬ, ਉਹੀ ਟੱਪੀ ਜਾਂਦਾ ਸੀ ਥਪਲੇ ਥਪਲੇ ਤਰਦੇ ਕਰਤੀ ਥਪਲੇ।
ਓਏ ਆ ਗਿਆ ਡੀਸੀ ਪੁੱਤ, ਕਰਿਆ।
ਓਏ ਆ ਗਿਆ ਚਾਚਾ, ਗੜੀ ਤਾਂ ਜਾਂਦਾ ਸੀ ਸਪਰੇ ਸਪਰੇ ਕਰਿਆ ਤੇਰੀ ਸਪਰੇ।
ਓਏ ਐਂ ਤਾਂ ਕੰਮ ਨੂੰ ਤਕੜਾ, ਮੈਨੂੰ ਪਤਾ ਹੈ।
ਉਹ ਮੈਂ ਕਿਹਾ ਸਾਡੇ ਮੂਹਰੇ ਚਾਚਾ ਕੋਈ ਕੰਮ ਅੜਦਾ।
ਕਿਹੜੀ ਕਰਿਆ ਫਿਰ?
ਉਹ ਮੈਂ ਰਾਉਂਡ ਅਪ ਜੀ ਕਰਿਆ ਚਾਚਾ।
ਅੱਛਾ, ਉਹ ਪਈਆਂ ਜਾਂ ਖੱਬਲ ਜਾ ਜਾਵੇ ਹੋ ਰਿਹਾ ਸੀ, ਫਿਰ ਉੱਥੇ ਕਰਿਆ ਆ।
ਨਾ, ਪੰਜਾਂ ਹੀ ਚ ਨਹੀਂ ਕਰੀ ਮੈਂ।
ਹੋਰ ਫਿਰ ਉਹ ਆਪਣੇ ਖਾਲੀਏ ਜਾਂ ਖੱਬਲ ਉਹਨੇ ਕੋਈ ਸੱਪ ਸੂਡਾ ਆ ਜਾਂਦਾ ਕਈ ਵਾਰ, ਗੇੜਾ ਫੇੜਾ ਮਾਰਦੇ ਆ।
ਨਾ ਨਾ, ਖੱਬਲ ਖਾਲੀਆਂ ਖੂਲੀਆਂ ਚ ਵੀ ਨਹੀਂ ਕਰੀ।
ਹੋਰ ਫਿਰ ਓਏ ਕਾਹਤੇ ਕਰਿਆ ਆ?
ਮੈਂ ਤਾਂ ਜੀਰੀ ਤੇ ਕਰਿਆ।
ਉਹ ਕਹੇ ਬੈ ਜੇ ਤੇਰਾ ਬੇੜਾ ਕੰਜੇ ਦੇ ਆ, ਜੀਰੀ ਤੇ ਕਿਹੜੀ ਕਰਿਆ ਰਾਉਂਡ ਰੱਪ?
ਕਿਉਂ? ਉਹ ਰਾਉਂਡ ਅਪ ਕਰਕੇ ਆ।
ਉਹ ਕੰਜੇ ਦਾ ਜੀਰੀ ਤੇ ਕਰਦੇ ਹੁੰਦੇ ਨੇ ਇਹਨੂੰ।
ਉਹ ਹੋਰ ਕਾਤੇ ਕਰਦੇ ਹੁੰਦੇ ਨੇ ਚਾਚਾ?
ਉਹ ਤੈਂ ਤਾਂ ਯਾਰ ਭੱਠੀ ਬਿਠਾਤਾ ਮੇਰਾ।
ਉਹ ਮੇਰੀ ਗੱਲ ਸੁਣ, ਉਹ ਆਪਣੇ ਦੋ ਕਿੱਲਿਆਂ 'ਚ ਐਡਾ ਐਡਾ ਸੌਂਫਾ ਹੋ ਰਿਹਾ ਸੀ, ਮੇਰੀ ਬੇਇੱਜ਼ਤੀ ਦੀ ਨਾਲੇ ਤਾਂ ਅਗਲਾ ਕਹਿੰਦਾ ਉਹ ਸਾਦੇ ਦੇ ਕਿਹੜਾ ਸੀਰੀ ਹੈ ਡੀਸੀ, ਪਰ ਡੀਸੀ ਜੱਟ ਨੂੰ ਆਪਦੀ ਕਹਿਣਾ ਫਿਰ ਬੇਇੱਜ਼ਤੀ ਹੋ ਜਾਂਦੀ, ਉਹ ਕਿੱਥੇ ਮਨਜ਼ੂਰ ਸੀ। ਨਾਲੇ ਚਾਚਾ ਤੇਰੀ ਬੇਇੱਜ਼ਤੀ ਹੁੰਦੀ, ਅਗਲਾ ਕਹਿੰਦਾ ਉਹ ਸਾਦੇ ਸਰਦਾਰ ਦੇ ਸਾਦੇ ਸਰਦਾਰ ਦੇ ਜੀਰੀ ਚ ਕੱਖ। ਉਹ ਮੈਂ ਤਾਂ ਸਫਾਇਆ ਕਰਦਾ ਚਾਚਾ, ਕੱਲ ਨੂੰ ਸਾਰੇ ਮਰ ਜਾਣਗੇ ਕੱਖ ਜੇ ਤੇਰੇ।
ਤੈਂ ਪਾਇਆ ਕਰਤਾ ਭੱਠਾ ਬਿਠਾਤਾ, ਕਾਹ ਤੇ ਕਰਿਆ, ਕਿਲੇ ਤੇ ਕਰਿਆ ਓਏ?
ਉਹ ਦੋ ਕਿੱਲਿਆਂ ਤੇ ਚੱਕਦੀ ਚਾਚਾ ਮੈਂ ਤਾਂ।
ਉਹ ਕੰਜੇ ਦਾ ਤੈਂ ਤਾਂ ਮੇਰਾ ਨੁਕਸਾਨ ਕਰਤਾ।
ਉਹ ਤੇਰਾ ਨੁਕਸਾਨ ਕਦਾ ਕਰਤਾ ਚਾਚਾ?
ਹੋਰ ਨੁਕਸਾਨ ਇਹ ਕਰਦਾ ਯਾਰ, ਹੋਰ ਚੰਗਾ ਕੰਮ ਕਿੱਥੇ ਕਰਿਆ ਤੈਂ?
ਉਹ ਯਾਰ ਕੱਖ ਕੱਖ ਮਰਨਗੇ ਯਾਰ।
ਕੱਖ ਕਿਉਂ ਮੰਨ ਗਿਆ ਉਹਨੂੰ ਕੀ ਰੋਡ ਨੂੰ ਕੀ ਪਤਾ ਵੀ ਇਹ ਜੀਰੀ ਹੈ।
ਉਹ ਯਾਰ ਫਿਰ ਜੀਰੀ ਥੋੜੀ ਮਰਦੀ ਹੁੰਦੀ ਐ ਜੀਰੀ।
ਲੈ ਤੇਰੇ ਕਹੇ ਤੋਂ ਨਹੀਂ ਮਰਦੀ।
ਹੁਣ ਤੂੰ ਸੁੰਡੀ ਵਾਲੀ ਸਪਰੇਅ ਕਰਦੇ ਹੁੰਦੇ ਆਪਾਂ, ਉਹ ਸੁੰਡੀ ਨੂੰ ਇਹ ਮਾਰਦੀ ਐ, ਹੁਣ ਕੱਖਾਂ ਵਾਲੀ ਕਰੀ ਐ, ਕੱਖ ਕੱਖ ਮਰ ਜਾਣਗੇ, ਜੀਰੀ ਤਾਂ ਤੇਰੀ ਸੌ ਮਣਾ ਪਊ, ਸੌ ਮਣਾ।
ਉਹ ਤੂੰ ਤਾਂ ਕੀ ਨੇ ਯਾਰ, ਤੂੰ ਤਾਂ ਸੰਦੇ ਹੈ, ਕਿਹਨੇ ਸਿਖਾਤਾ ਤੈਨੂੰ ਵੀ ਜੀ?
ਉਹ ਨਾਲੇ ਤਾਂ ਯਾਰ ਚਾਚਾ ਤੇਰੀ ਸਪਰੇਅ ਕਰੋ ਕੰਮ ਕਰੋ, ਨਾਲੇ ਤੂੰ ਹੀ ਗਾਲਾਂ ਦੇਈ ਜਾਂਦਾ ਯਾਰ।
ਕੋਈ ਗਾਲਾਂ ਦੇ ਮਾਰਾ ਯਾਰ, ਡੂਢ ਲੱਖ ਰੁਪਏ ਦਿੱਤਾ ਹੈਗਾ ਤੈਨੂੰ।
ਆਪਦੀ ਭੈਣ ਦੀ ਡਾਂਗ ਲਵਾ, ਤੇਰਾ ਡੂਢ ਲੱਖ ਹਿਸਾਬ ਕਰਦੀ ਤੇ ਮੈਂ ਤੈਨੂੰ ਦੱਸਾਂ, ਮੈਂ ਤਾਂ ਚੱਲਿਆ, ਆਪਦਾ ਹਿਸਾਬ ਕਰਦੀ ਮੇਰਾ ਤਾਂ।
ਕਰਦੀ ਇਹਦੀ।